ਡੇਠ ਹਾੜ ਦੀਆਂ ਤੇ ਇੱਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਰਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਜੇ ਦੀਆਂ ਧੁੱਪਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੇਤ ਗਏ ਨੂੰ ਕਰਦੀ ਚਿੰਤਾ ਖਾਵੇ ਘਰ ਵਿੱਚ ਸੋਚੇ ਖੇਤੀ ਉਜੜ ਨਾ ਜਾਵੇ ਦੀ ਘਰ ਵਿੱਚ ਸੋਚੇ ਖੇਤੀ ਉਜੜ ਨਾ ਜਾਵੇ ਦੀ ਜ਼ਿੰਮੇਵਾਰੀਆਂ ਇੰਜ ਨਭੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਉਂਗਲ ਲੱਗਾ ਪੁੱਤ ਜਦ ਠੇਡਾ ਕੰਦਾ ਏ ਉਦੋਂ ਪਿਓ ਦੇ ਰੁਗ ਪਰ ਜਾਂਦਾ ਏ ਹਾਂ ਉਂਗਲੇ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਹ ਬਾਲ ਵਿੱਚ ਹੀ ਅੱਖੀਆਂ ਏਸ਼ਰ ਵੇਗੇ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਪਲ ਵਿੱਚ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाਡ ਲਡਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਨੂੰ ਵੇਖਣਾ ਚਾਹੁੰਦਾ ਏ ਇਸੇ ਕਰਕੇ ਲਾੜ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਆਂ ਧੀਆ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਅਰੇ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾ ਪੁੱਤ ਖੇਡਦਾ ਜਦੋਂ ਬਨੇਰ ਉਤਲਕੇ ਦੀ ਲੈ ਗੁਲਾਵੇ ਦੇ ਵਿੱਚ ਬਾਬਲ ਮਿਲਕੇ ਦੀ ਲੈ ਗੁਲਾਵੇ ਦੇ ਵਿੱਚ ਬਾਬਲ ਮਿਲਕੇ ਮਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਹਾਂ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੂਬ ਮਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਪੜਾਵੇ ਦੀ ਮਿਹਨਤ ਕਰਕੇ ਧੀਆਂ ਬੁੱਤ ਪੜਾਵੇ ਦੀ ਜਿਲੇ ਵਿੱਚ ਸਦਾਰਾ ਪਾਲ ਵਖਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਉੱਜੜ ਜਾਂਦੀ ਏ ਬਾਤਰੇ ਤਾਂ ਬਾਤਰੇ ਤਾਂ ਦੁਨੀਆ ਉੱਜੜ ਜਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਓ ਕੁੱਲ ਖੁਸ਼ੀਆਂ ਇੱਕ ਤਦ ਟਮਲਾਈਆਂ ਖੁਸ਼ੀਆਂ ਹੀ ਤਾਂ ਤੇ ਕਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਓ ਲੋਕੋ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ